ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਪੰਜਾਬ ਦੇ ਬਰਨਾਲਾ ਸ਼ਹਿਰ ਵਿੱਚ ਇੱਕ ਕੁੜੀ ਰਹਿੰਦੀ ਹੈ ਜਿਸ ਦਾ ਨਾਮ ਸੁਮਨ ਹੈ। ਸੁਮਨ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਹੈ। ਉਸਦੇ ਪਾਪਾ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਹੁੰਦੀ। ਉਹ ਸੁਮਨ ਨੂੰ ਲਾਡਾਂ ਚਾਵਾਂ ਨਾਲ ਪਾਲ-ਪੋਸ ਕੇ ਵੱਡਾ ਕਰਦੇ ਹਨ। ਸੁਮਨ ਦੇ ਪਾਪਾ, ਜਿਨ੍ਹਾਂ ਕੋਲ ਕਾਫੀ ਪੈਸੇ ਹਨ, ਇਸ ਗੱਲ ਦਾ ਸੁਮਨ ਨੂੰ ਪੂਰਾ ਘਮੰਡ ਹੁੰਦਾ ਹੈ। ਉਹ ਗਰੀਬ ਲੋਕਾਂ ਨੂੰ ਆਪਣੇ ਸਾਹਮਣੇ ਕੁਝ ਨਹੀਂ ਸਮਝਦੀ। ਕਾਲਜ ਵਿੱਚ ਉਹ ਲੋਕਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ, ਉਹਨਾਂ ਦੇ ਕੱਪੜਿਆਂ ਤੇ ਗਲਤ comment ਕਰਦੀ ਰਹਿੰਦੀ। ਸੁਮਨ ਦੀ ਕਲਾਸ ਵਿੱਚ ਹੀ ਇੱਕ ਮੁੰਡਾ ਪੜ੍ਹਦਾ ਹੈ ਜਿਹਦਾ ਨਾਮ ਮਨਵੀਰ ਸੀ। ਮਨਵੀਰ ਉਸਨੂੰ ਦੇਖ ਕੇ ਹੀ ਉਸਨੂੰ ਪਸੰਦ ਕਰਨ ਲੱਗਦਾ ਹੈ। ਮਨਵੀਰ ਦੇ ਮੰਮੀ ਪਾਪਾ ਵੀ ਬਹੁਤ ਜ਼ਿਆਦਾ ਅਮੀਰ ਹੁੰਦੇ ਹਨ, ਪਰ ਉਹ ਬਿਲਕੁਲ ਵੀ ਦਿਖਾਵਾ ਨਹੀਂ ਕਰਦੇ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਜਾਂਦਾ ਹੈ। ਸਮੇਂ ਦੇ ਨਾਲ-ਨਾਲ ਉਹਨਾਂ ਦੀ ਪੜ੍ਹਾਈ ਵੀ ਪੂਰੀ ਹੋ ਜਾਂਦੀ ਹੈ। ਕਾਲਜ ਵਿੱਚ ਮਨਵੀਰ ਦੀ ਇੰਨੀ ਹਿੰਮਤ ਨਹੀਂ ਹੋਈ ਕਿ ਉਹ ਸੁਮਨ ਨੂੰ ਆਪਣੇ ਦਿਲ ਦੀ ਗੱਲ ਕਹਿ ਸਕੇ। ਉਹ ਆਪਣੇ ਮੰਮੀ ਪਾਪਾ ਨੂੰ ਸੁਮਨ ਬਾਰੇ ਸਭ ਕੁਝ ਸੱਚ-ਸੱਚ ਦੱਸ ਦਿੰਦਾ ਹੈ। ਉਹ ਆਪਣੇ ਮੰਮੀ ਪਾਪਾ ਨੂੰ ਇਹ ਕਹਿੰਦਾ ਹੈ ਕਿ ਤੁਸੀਂ ਸੁਮਨ ਦੇ ਘਰ ਜਾਓ ਤੇ ਸਾਡੇ ਰਿਸ਼ਤੇ ਦੀ ਗੱਲ ਕਰੋ, ਮੈਨੂੰ ਯਕੀਨ ਹੈ ਉਹ ਮਨ੍ਹਾ ਨਹੀਂ ਕਰਨਗੇ। ਮਨਵੀਰ ਦੇ ਮੰਮੀ ਪਾਪਾ ਮਨਵੀਰ ਦੀ ਗੱਲ ਮੰਨ ਲੈਂਦੇ ਨੇ, ਕਿਉਂਕਿ ਉਹ ਤਾਂ ਬਹੁਤ ਖੁਸ਼ ਸਨ ਕਿ ਮੁੰਡੇ ਨੇ ਆਪਣੇ ਦਿਲ ਦੀ ਗੱਲ ਸਾਨੂੰ ਖੁੱਲ੍ਹ ਕੇ ਦੱਸ ਦਿੱਤੀ। ਮਨਵੀਰ ਨੂੰ ਸੁਮਨ ਦੇ ਘਰ ਦਾ, ਉਸਦੇ ਮੰਮੀ ਪਾਪਾ ਦੇ ਬਿਜ਼ਨਸ ਬਾਰੇ ਸਭ ਕੁਝ ਪਤਾ ਸੀ। ਮਨਵੀਰ ਦੇ ਮੰਮੀ ਪਾਪਾ ਉਸਦੇ ਨਾਲ ਸੁਮਨ ਦੇ ਘਰ ਜਾਂਦੇ ਹਨ ਉਹਨਾਂ ਦੇ ਰਿਸ਼ਤੇ ਦੀ ਗੱਲ ਕਰਨ। ਜਦੋਂ ਸੁਮਨ ਦੇ ਡੈਡੀ ਮਨਵੀਰ ਦੇ ਪਾਪਾ ਨੂੰ ਮਿਲਦੇ ਹਨ ਤਾਂ ਉਹਨਾਂ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ। ਉਹ ਰਿਸ਼ਤੇ ਲਈ ਹਾਂ ਕਰ ਦਿੰਦੇ ਹਨ। ਸੁਮਨ ਉਹਨਾਂ ਦੇ ਬੈਠਿਆਂ ਤੋਂ ਹੀ ਘਰ ਆ ਜਾਂਦੀ ਹੈ, ਜਿਹੜੀ ਕਿ ਆਪਣੇ ਦੋਸਤਾਂ ਨਾਲ ਬਾਹਰ ਪਾਰਟੀ ਕਰਨ ਗਈ ਹੋਈ ਸੀ। ਜਦੋਂ ਉਹ ਮਨਵੀਰ ਨੂੰ ਆਪਣੇ ਘਰ ਵਿੱਚ ਬੈਠਾ ਦੇਖਦੀ ਹੈ ਤਾਂ ਸਮਝ ਜਾਂਦੀ ਹੈ ਕਿ ਘਰ ਵਿੱਚ ਕਿਹੜੀ ਗੱਲ ਚੱਲ ਰਹੀ ਹੈ, ਕਿਉਂਕਿ ਉਹ ਕਾਲਜ ਟਾਈਮ ਵਿੱਚ ਇਹ ਗੱਲ ਚੰਗੀ ਤਰ੍ਹਾਂ ਨੋਟ ਕਰ ਲੈਂਦੀ ਹੈ ਕਿ ਮਨਵੀਰ ਉਸਨੂੰ ਪਸੰਦ ਕਰਦਾ ਹੈ। ਉਹ ਤਾਂ ਇਹ ਚਾਹੁੰਦੀ ਸੀ ਕਿ ਮਨਵੀਰ ਉਸਨੂੰ ਬੁਲਾਵੇ ਤੇ ਉਹ ਸਭ ਦੇ ਸਾਹਮਣੇ ਮਨਵੀਰ ਦੀ ਬੇਇੱਜ਼ਤੀ ਕਰੇ। ਉਹ ਘਰ ਦੇ ਅੰਦਰ ਚਲੀ ਜਾਂਦੀ ਹੈ। ਜਾ ਕੇ ਉਹ ਆਪਣੀ ਮੰਮੀ ਨੂੰ ਕਹਿੰਦੀ ਹੈ ਕਿ ਮੰਮੀ, ਮੈਂ ਉਸ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ। ਮਨਵੀਰ ਆਪਣੀ ਮੰਮੀ ਪਾਪਾ ਨਾਲ ਸੁਮਨ ਦੇ ਘਰੋਂ ਚਲਾ ਜਾਂਦਾ ਹੈ। ਸੁਮਨ ਦੇ ਡੈਡੀ ਕਹਿੰਦੇ ਕਿ ਮੈਂ ਸੁਮਨ ਨਾਲ ਗੱਲ ਕਰਕੇ ਤੁਹਾਨੂੰ ਫੋਨ ਕਰ ਦੇਵਾਂਗਾ। ਉਹ ਖੁਸ਼ੀ-ਖੁਸ਼ੀ ਉੱਥੋਂ ਚਲੇ ਜਾਂਦੇ ਹਨ। ਜਿਵੇਂ ਹੀ ਸੁਮਨ ਦਾ ਡੈਡੀ ਉਸ ਨਾਲ ਆ ਕੇ ਵਿਆਹ ਦੀ ਗੱਲ ਕਰਦਾ ਹੈ ਤਾਂ ਉਹ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਇਸ ਮੁੰਡੇ ਨਾਲ ਕਦੇ ਵੀ ਵਿਆਹ ਨਹੀਂ ਕਰਵਾਵਾਂਗੀ।
ਮੈਂ ਕੁਆਰੀ ਰਹਿ ਲਵਾਂਗੀ, ਪਰ ਇਸ ਨਾਲ ਵਿਆਹ ਨਹੀਂ ਕਰਵਾਵਾਂਗੀ। ਸੁਮਨ ਦਾ ਡੈਡੀ ਸੁਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਘਰ ਪਰਿਵਾਰ ਬਹੁਤ ਵਧੀਆ ਹੈ, ਮੁੰਡਾ ਵਧੀਆ ਹੈ, ਪਰ ਸੁਮਨ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ। ਇਹ ਸਭ ਕੁਝ ਸੁਣ ਕੇ ਸੁਮਨ ਦੇ ਡੈਡੀ ਨੂੰ ਗੁੱਸਾ ਤਾਂ ਬਹੁਤ ਆਉਂਦਾ ਹੈ, ਪਰ ਆਪਣੀ ਲਾਡਾਂ ਚਾਵਾਂ ਨਾਲ ਪਾਲੀ ਹੋਈ ਧੀ ਦੀ ਗੱਲ ਮੰਨਣ ਲਈ ਉਹ ਤਿਆਰ ਹੋ ਜਾਂਦਾ ਹੈ। ਉਹ ਮਨਵੀਰ ਦੇ ਪਾਪਾ ਨੂੰ ਫੋਨ ਕਰਕੇ ਕਹਿ ਦਿੰਦੇ ਹਨ ਕਿ ਸੁਮਨ ਹਜੇ ਵਿਆਹ ਕਰਾਉਣ ਲਈ ਤਿਆਰ ਨਹੀਂ। ਉਹ ਹਜੇ 4 ਸਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ। ਜਿਵੇਂ ਹੀ ਮਨਵੀਰ ਇਹ ਗੱਲ ਸੁਣਦਾ ਹੈ ਤਾਂ ਉਸਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ। ਮਨਵੀਰ ਆਪਣੇ ਘਰੋਂ ਗੱਡੀ ਲੈ ਕੇ ਸੁਮਨ ਦੇ ਘਰ ਚਲਾ ਜਾਂਦਾ ਹੈ। ਉਹ ਸੁਮਨ ਨਾਲ ਗੱਲ ਕਰਨਾ ਚਾਹੁੰਦਾ ਸੀ। ਉਹ ਸੁਮਨ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਮੇਰੇ ਨਾਲ ਵਿਆਹ ਕਿਉਂ ਨਹੀਂ ਕਰਾਉਣਾ ਚਾਹੁੰਦੀ, ਆਖਿਰ ਮੇਰੇ 'ਚ ਕੀ ਕਮੀ ਹੈ? ਸੁਮਨ ਸਾਰਿਆਂ ਦੇ ਸਾਹਮਣੇ ਹੀ ਉਸਦੀ ਬੇਇੱਜ਼ਤੀ ਕਰ ਦਿੰਦੀ ਹੈ। ਉਹ ਉਸਨੂੰ ਕਹਿੰਦੀ ਹੈ ਕਿ ਨਾ ਹੀ ਤੈਨੂੰ ਰਹਿਣ ਸਹਿਣ ਦਾ ਪਤਾ ਹੈ ਤੇ ਨਾ ਹੀ ਤੈਨੂੰ ਕੱਪੜੇ ਪਾਉਣ ਦਾ। ਉਹ ਉਸਨੂੰ ਬਹੁਤ ਹੀ ਬੁਰਾ ਭਲਾ ਕਹਿੰਦੀ ਹੈ। ਮਨਵੀਰ ਨੂੰ ਗੁੱਸਾ ਤਾਂ ਬਹੁਤ ਆਉਂਦਾ ਹੈ, ਪਰ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਸਦੇ ਸਾਹਮਣੇ ਹੀ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਹੈ, ਪਰ ਸੁਮਨ ਸਾਰਿਆਂ ਦੇ ਸਾਹਮਣੇ ਉਹਦੇ ਮੂੰਹ 'ਤੇ ਥੱਪੜ ਮਾਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਆਪਣੀ ਸ਼ਕਲ ਦੇਖੀ ਹੈ, ਮੈਂ ਤੇਰੇ ਨਾਲ ਕੋਈ ਵਿਆਹ ਨਹੀਂ ਕਰਾਉਣਾ ਚਾਹੁੰਦੀ, ਮੇਰੇ ਘਰ ਤੋਂ ਬਾਹਰ ਨਿਕਲ ਜਾ। ਇਹ ਸਭ ਕੁਝ ਹੋਣ ਤੋਂ ਬਾਅਦ ਮਨਵੀਰ ਸੁਮਨ ਦੇ ਘਰੋਂ ਬਾਹਰ ਆ ਜਾਂਦਾ ਹੈ। ਉਹਦਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ ਸੀ। ਉਹ ਆਪਣੇ ਆਪ ਨੂੰ ਸੰਭਾਲਦਾ ਹੈ ਤੇ ਇਹ ਫੈਸਲਾ ਲੈਂਦਾ ਹੈ ਕਿ ਹੁਣ ਮੈਂ ਕਿਸੇ ਨਾਲ ਵੀ ਵਿਆਹ ਨਹੀਂ ਕਰਵਾਵਾਂਗਾ। ਫਿਰ ਸੁਮਨ ਦੇ ਘਰੋਂ ਉਹ ਆਪਣੇ ਘਰ ਆ ਜਾਂਦਾ ਹੈ। ਹੁਣ ਇਸ ਗੱਲ ਨੂੰ 4 ਮਹੀਨੇ ਬੀਤ ਗਏ ਸਨ। ਮਨਵੀਰ ਦੇ ਘਰ ਦੇ ਜਦੋਂ ਵੀ ਉਸ ਨਾਲ ਵਿਆਹ ਦੀ ਗੱਲ ਕਰਦੇ ਤਾਂ ਉਹ ਗੱਲ ਨੂੰ ਟਾਲ ਦਿੰਦਾ। ਉਧਰ ਸੁਮਨ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ। ਫੇਸਬੁੱਕ 'ਤੇ ਉਸਦੀ ਦੋਸਤੀ ਹਰਪ੍ਰੀਤ ਨਾਮ ਦੇ ਇੱਕ ਮੁੰਡੇ ਨਾਲ ਹੁੰਦੀ ਹੈ। ਉਹਨਾਂ ਦੀ ਦੋਸਤੀ ਬਹੁਤ ਜ਼ਿਆਦਾ ਅੱਗੇ ਵਧ ਗਈ। ਉਹ ਇੱਕ ਦੂਜੇ ਨਾਲ ਫੋਨ 'ਤੇ ਗੱਲਾਂ ਵੀ ਕਰਨ ਲੱਗ ਗਏ ਸਨ। ਫੇਸਬੁੱਕ ਉੱਤੇ ਹਰਪ੍ਰੀਤ ਦੀਆਂ ਫੋਟੋਆਂ ਉਸਨੂੰ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕਰਦੀਆਂ ਹਨ। ਉਹ ਸੋਚਣ ਲੱਗਦੀ ਹੈ ਕਿ ਮੇਰੇ ਲਈ ਇਹ ਮੁੰਡਾ ਸਭ ਤੋਂ ਵਧੀਆ ਹੈ, ਮੈਂ ਇਸੇ ਨਾਲ ਵਿਆਹ ਕਰਵਾਵਾਂਗੀ। ਉਸ ਨਾਲ ਵਿਆਹ ਕਰਵਾਉਣ ਬਾਰੇ ਸੋਚਣ ਲੱਗਦੀ ਹੈ। ਸੁਮਨ ਸਾਰਾ ਦਿਨ ਹੀ ਹਰਪ੍ਰੀਤ ਨਾਲ ਫੋਨ 'ਤੇ ਚੈਟ ਕਰਦੀ ਰਹਿੰਦੀ। ਇਸ ਗੱਲ ਦਾ ਸੁਮਨ ਦੀ ਮੰਮੀ ਨੂੰ ਵੀ ਪਤਾ ਲੱਗ ਗਿਆ ਸੀ ਕਿ ਉਹ ਫੋਨ 'ਤੇ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਹੈ। ਉਹ ਇਸ ਬਾਰੇ ਸੁਮਨ ਦੇ ਡੈਡੀ ਨਾਲ ਗੱਲ ਕਰਦੀ ਹੈ ਕਿ ਕੁੜੀ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ ਹੈ। ਸੁਮਨ ਦਾ ਡੈਡੀ ਸੁਮਨ ਨਾਲ ਇਸ ਬਾਰੇ ਗੱਲ ਕਰਦਾ ਹੈ। ਸੁਮਨ ਆਪਣੇ ਡੈਡੀ ਨੂੰ ਸਭ ਕੁਝ ਸੱਚ ਦੱਸ ਦਿੰਦੀ ਹੈ ਕਿ ਫੇਸਬੁੱਕ ਉੱਤੇ ਮੈਂ ਹਰਪ੍ਰੀਤ ਨਾਮ ਦੇ ਇੱਕ ਮੁੰਡੇ ਨੂੰ ਮਿਲੀ ਆਂ, ਜਿਸ ਨੂੰ ਮੈਂ ਪਸੰਦ ਕਰਨ ਲੱਗੀ ਆਂ। ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਆਂ। ਇਹ ਸਭ ਕੁਝ ਸੁਣ ਕੇ ਸੁਮਨ ਦੇ ਡੈਡੀ ਸੁਮਨ ਨੂੰ ਪੁੱਛਦੇ ਹਨ ਕਿ ਤੂੰ ਉਸ ਮੁੰਡੇ ਦੇ ਪਰਿਵਾਰ ਤੇ ਘਰ ਬਾਰੇ ਕੁਝ ਜਾਣਦੀ ਐਂ? ਪਰ ਸੁਮਨ ਨੂੰ ਇਹ ਸਭ ਕੁਝ ਬਾਰੇ ਕੁਝ ਵੀ ਨਹੀਂ ਪਤਾ ਸੀ। ਸੁਮਨ ਕਹਿਣ ਲੱਗੀ ਕਿ ਉਹ ਮੈਨੂੰ ਖੁਸ਼ ਰੱਖੇਗਾ, ਮੇਰੇ ਲਈ ਇਹੀ ਬਹੁਤ ਹੈ। ਮੈਂ ਉਸਦੇ ਪਰਿਵਾਰ ਬਾਰੇ, ਉਸਦੇ ਘਰ ਬਾਰੇ, ਉਹਦੇ ਬਿਜ਼ਨਸ ਬਾਰੇ ਕਦੇ ਉਸ ਤੋਂ ਨਹੀਂ ਪੁੱਛਿਆ। ਇਹ ਸੁਣ ਕੇ ਸੁਮਨ ਦੇ ਡੈਡੀ ਨੂੰ ਗੁੱਸਾ ਆ ਜਾਂਦਾ ਹੈ। ਸੁਮਨ ਉਸ ਨਾਲ ਵਿਆਹ ਕਰਾਉਣ ਦੀ ਜਿੱਦ ਫੜ ਲੈਂਦੀ ਹੈ, ਪਰ ਉਸਦੇ ਡੈਡੀ ਸਾਫ਼-ਸਾਫ਼ ਮਨ੍ਹਾ ਕਰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਅੱਜ ਤੋਂ ਬਾਅਦ ਤੂੰ ਘਰ ਤੋਂ ਬਾਹਰ ਨਹੀਂ ਜਾਵੇਂਗੀ। ਉਹ ਸੁਮਨ ਦਾ ਫੋਨ ਵੀ ਫੜ ਲੈਂਦੇ ਹਨ। ਇਹ ਸਭ ਕੁਝ ਸੁਣ ਕੇ ਸੁਮਨ ਰੋਂਦੀ ਹੋਈ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲੈਂਦੀ ਹੈ। ਸ਼ਾਮ ਤੱਕ ਸੁਮਨ ਕਮਰੇ ਦਾ ਦਰਵਾਜ਼ਾ ਵੀ ਨਹੀਂ ਖੋਲ੍ਹਦੀ ਤੇ ਨਾ ਹੀ ਕੁਝ ਖਾਂਦੀ ਪੀਂਦੀ ਹੈ। ਪਰ ਉਸਦੇ ਡੈਡੀ ਚੰਗੀ ਤਰ੍ਹਾਂ ਜਾਣਦੇ ਸੀ ਕਿ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹਨ, ਉਹਨਾਂ ਨੂੰ ਆਪਣੇ ਜਾਲ 'ਚ ਫਸਾਉਂਦੇ ਨੇ ਤੇ ਫਿਰ ਧੋਖਾ ਦਿੰਦੇ ਨੇ। ਇਸ ਲਈ ਉਹ ਆਪਣੀ ਬੇਟੀ ਦੀ ਗੱਲ ਨਹੀਂ ਮੰਨਦੇ ਸੀ। ਅਗਲੇ ਦਿਨ ਸਵੇਰੇ ਵੀ ਸੁਮਨ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਸੀ। ਜਦੋਂ ਉਸਦੇ ਡੈਡੀ ਘਰੋਂ ਚਲੇ ਜਾਂਦੇ ਹਨ ਤਾਂ ਸੁਮਨ ਦੀ ਮੰਮੀ ਉਸਨੂੰ ਪੁੱਛਦੀ ਹੈ ਕਿ ਤੂੰ ਕਮਰੇ ਵਿੱਚੋਂ ਇੱਕ ਵਾਰੀ ਬਾਹਰ ਆ ਜਾ, ਤੂੰ ਖਾ ਪੀ ਲੈ। ਪਰ ਸੁਮਨ ਕਹਿੰਦੀ ਹੈ ਕਿ ਤੁਸੀਂ ਪਹਿਲਾਂ ਮੈਨੂੰ ਮੇਰਾ ਫੋਨ ਦਿਓ, ਮੈਂ ਹਰਪ੍ਰੀਤ ਨਾਲ ਗੱਲ ਕਰਨੀ ਹੈ, ਉਸ ਤੋਂ ਬਾਅਦ ਹੀ ਮੈਂ ਦਰਵਾਜ਼ਾ ਖੋਲ੍ਹਾਂਗੀ। ਸੁਮਨ ਦੀ ਮੰਮੀ ਨੂੰ ਸੁਮਨ 'ਤੇ ਤਰਸ ਆ ਜਾਂਦਾ ਹੈ, ਕਿਉਂਕਿ ਉਹਨੇ ਕੱਲ੍ਹ ਦਾ ਕੁਝ ਨਹੀਂ ਖਾਧਾ ਸੀ। ਉਹ ਕਹਿਣ ਲੱਗੀ ਕਿ ਜਦੋਂ ਤੱਕ ਤੇਰੇ ਡੈਡੀ ਘਰ ਨਹੀਂ ਆਉਂਦੇ, ਉਦੋਂ ਤੱਕ ਤੂੰ ਫੋਨ ਆਪਣੇ ਕੋਲ ਰੱਖ ਸਕਦੀ ਐਂ। ਇਹ ਗੱਲ ਸੁਣ ਕੇ ਸੁਮਨ ਖੁਸ਼ ਹੋ ਜਾਂਦੀ ਹੈ। ਉਸਨੇ ਰੋਟੀ ਵੀ ਖਾ ਲਈ ਸੀ ਤੇ ਫਿਰ ਫੋਨ 'ਤੇ ਹਰਪ੍ਰੀਤ ਨਾਲ ਗੱਲ ਵੀ ਕਰਨ ਲੱਗੀ। ਹੁਣ ਉਹ ਬਹੁਤ ਖੁਸ਼ ਸੀ। ਉਹ ਫੋਨ 'ਤੇ ਹਰਪ੍ਰੀਤ ਨੂੰ ਘਰ ਵਿੱਚ ਜੋ ਕੁਝ ਵੀ ਹੋਇਆ ਸੀ, ਸਭ ਕੁਝ ਦੱਸ ਦਿੰਦੀ ਹੈ। ਸਾਰੀ ਗੱਲ ਸੁਣ ਕੇ ਹਰਪ੍ਰੀਤ ਉਸ ਨੂੰ ਕਹਿੰਦਾ ਹੈ ਕਿ ਹੁਣ ਤੇਰੇ ਡੈਡੀ ਆਪਣੇ ਵਿਆਹ ਲਈ ਕਦੇ ਵੀ ਨਹੀਂ ਮੰਨਣਗੇ, ਤੂੰ ਮੇਰੇ ਨਾਲ ਘਰ ਤੋਂ ਭੱਜ ਚੱਲ। ਸੁਮਨ ਬਚਪਨ ਤੋਂ ਹੀ ਆਪਣੀ ਮਰਜ਼ੀ ਚਲਾਉਂਦੀ ਆ ਰਹੀ ਸੀ, ਇਸ ਲਈ ਜਦੋਂ ਆਪਣੇ ਮਾਤਾ-ਪਿਤਾ ਦੀ ਗੱਲ ਮੰਨਣ ਲਈ ਤਿਆਰ ਨਹੀਂ ਹੁੰਦੀ ਤਾਂ ਉਹ ਹਰਪ੍ਰੀਤ ਦੀ ਗੱਲ ਮੰਨ ਜਾਂਦੀ ਹੈ। ਉਹ ਹਰਪ੍ਰੀਤ ਨੂੰ ਕਹਿੰਦੀ ਹੈ ਕਿ ਮੈਨੂੰ ਇਹ ਦੱਸੋ ਕਿ ਮੈਂ ਕਦੋਂ ਘਰ ਤੋਂ ਬਾਹਰ ਨਿਕਲਾਂ ਤੇ ਆਪਾਂ ਕਿੱਥੇ ਜਾਵਾਂਗੇ? ਹਰਪ੍ਰੀਤ ਉਸਨੂੰ ਕਹਿੰਦਾ ਹੈ, ਜਿੱਥੇ ਠੀਕ ਲੱਗਿਆ ਉੱਥੇ ਚਲੇ ਜਾਵਾਂਗੇ, ਪਰ ਤੈਨੂੰ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਕੁਝ ਕੀਮਤੀ ਸਮਾਨ ਤੇ ਰੁਪਏ ਲੈਣੇ ਹੋਣਗੇ, ਕਿਉਂਕਿ ਮੈਂ ਆਪਣੇ ਪਿਓ ਨਾਲ ਲੜਾਈ ਕਰਕੇ ਅਲੱਗ ਰਹਿ ਰਿਹਾ। ਅੱਜ ਕੱਲ੍ਹ ਮੇਰੇ ਪਿਓ ਨੇ ਮੇਰੇ ਬੈਂਕ ਅਕਾਊਂਟ ਵੀ ਬੰਦ ਕਰਵਾ ਦਿੱਤੇ ਹਨ ਤੇ ਹੁਣ ਮੇਰੇ ਕੋਲ ਬਿਲਕੁਲ ਵੀ ਰੁਪਏ ਨਹੀਂ ਹਨ।
ਹਰਪ੍ਰੀਤ ਨੇ ਇਹ ਦੱਸਿਆ ਸੀ ਕਿ ਮੈਂ ਇੱਕ ਅਮੀਰ ਘਰ ਦਾ ਮੁੰਡਾ। ਸੁਮਨ ਉਸ ਦੀ ਗੱਲ ਮੰਨਣ ਲਈ ਵੀ ਤਿਆਰ ਹੋ ਜਾਂਦੀ ਹੈ ਕਿ ਉਹ ਆਪਣੇ ਘਰੋਂ ਕੁਝ ਸੋਨੇ ਦੇ ਗਹਿਣੇ ਤੇ ਕੁਝ ਪੈਸੇ ਲੈ ਕੇ ਆਵੇਗੀ, ਤਾਂ ਜੋ ਉਹਨਾਂ ਦਾ ਸਮਾਂ ਵਧੀਆ ਲੰਘ ਸਕੇ ਤੇ ਸੁਮਨ ਦੇ ਪੈਸਿਆਂ ਤੇ ਦੋਨੇ ਐਸ਼ ਕਰ ਸਕਣ। ਉਹ ਸੁਮਨ ਨੂੰ ਕਹਿੰਦਾ ਕਿ ਤੂੰ ਸਾਰਿਆਂ ਦੇ ਸੌਣ ਤੋਂ ਬਾਅਦ ਆਪਣੇ ਘਰ ਤੋਂ ਬਾਹਰ ਆ ਜਾਵੀਂ, 2 ਵਜੇ ਮੈਂ ਉੱਥੋਂ ਤੈਨੂੰ ਲੈ ਜਾਵਾਂਗਾ ਤੇ ਜਦੋਂ ਵੀ ਮੇਰੀ ਮੰਮੀ ਡੈਡੀ ਨਾਲ ਸੁਲ੍ਹਾ ਹੋ ਗਈ, ਉਸ ਤੋਂ ਬਾਅਦ ਆਪਾਂ ਉੱਥੇ ਮੇਰੇ ਘਰ ਵਿੱਚ ਰਹਿ ਲਵਾਂਗੇ। ਦਿਨ ਲੰਘ ਜਾਂਦਾ ਤੇ ਜਿਵੇਂ ਹੀ ਰਾਤ ਹੁੰਦੀ ਹੈ, ਰਾਤ ਦੇ 11 ਕੁ ਵਜੇ ਸੁਮਨ ਆਪਣੇ ਘਰ ਦੀ ਅਲਮਾਰੀ ਖੋਲ੍ਹਦੀ ਹੈ, ਜਿੱਥੇ ਗਹਿਣੇ ਤੇ ਪੈਸਾ ਰੱਖਿਆ ਹੋਇਆ ਸੀ। ਅਲਮਾਰੀ ਵਿੱਚ ਸੋਨੇ ਦੇ ਗਹਿਣੇ ਤੇ 4 ਲੱਖ ਰੁਪਇਆ ਲੈ ਕੇ ਘਰ ਤੋਂ ਬਾਹਰ ਚਲੀ ਜਾਂਦੀ ਹੈ। ਬਾਹਰ ਹਰਪ੍ਰੀਤ ਆਪਣੀ ਗੱਡੀ ਵਿੱਚ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਹਰਪ੍ਰੀਤ ਦੇ ਨਾਲ ਚੜ੍ਹ ਕੇ ਉਹ ਹਿਮਾਚਲ ਪ੍ਰਦੇਸ਼ ਚਲੀ ਜਾਂਦੀ ਹੈ। ਉੱਥੇ ਇੱਕ ਫਲੈਟ ਲੈਂਦੇ ਨੇ ਤੇ ਉਸ ਵਿੱਚ ਹੀ ਰਹਿਣ ਲੱਗਦੇ ਨੇ। ਉਹਨਾਂ ਨੇ ਫਲੈਟ ਕਿਰਾਏ ਤੇ ਲਿਆ ਸੀ। ਅਗਲੇ ਦਿਨ ਸਵੇਰੇ ਜਦੋਂ ਘਰ ਵਿੱਚ ਸੁਮਨ ਨਹੀਂ ਮਿਲਦੀ ਤਾਂ ਮਾਤਾ-ਪਿਤਾ ਉਸ ਨੂੰ ਇੱਧਰ-ਉੱਧਰ ਲੱਭਣ ਲੱਗਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਅਲਮਾਰੀ ਵਿੱਚ ਗਹਿਣੇ ਤੇ ਰੁਪਏ ਨਹੀਂ ਹਨ, ਤਾਂ ਉਹਨਾਂ ਨੂੰ ਸਮਝਣ ਵਿੱਚ ਦੇਰ ਨਹੀਂ ਲੱਗਦੀ ਕਿ ਸੁਮਨ ਘਰੋਂ ਭੱਜ ਗਈ ਹੈ। ਉਹ ਚੁੱਪਚਾਪ ਉਸ ਨੂੰ ਆਸੇ-ਪਾਸੇ ਤੇ ਹੋਰ ਸ਼ਹਿਰਾਂ ਵਿੱਚ ਲੱਭਣ ਲੱਗਦੇ ਹਨ। ਹੌਲੀ-ਹੌਲੀ 15 ਦਿਨ ਬੀਤ ਜਾਂਦੇ ਨੇ, ਪਰ ਸੁਮਨ ਨਹੀਂ ਮਿਲਦੀ। ਸੁਮਨ ਨੇ ਆਪਣੇ ਸਾਰੇ ਰੁਪਏ ਤੇ ਗਹਿਣੇ ਹਰਪ੍ਰੀਤ ਨੂੰ ਦੇ ਦਿੱਤੇ ਸਨ। ਹਰਪ੍ਰੀਤ ਤੇ ਸੁਮਨ ਉਹਨਾਂ ਰੁਪਇਆਂ ਨਾਲ ਆਰਾਮ ਦੀ ਜ਼ਿੰਦਗੀ ਜਿਉਣ ਲੱਗਦੇ ਹਨ। ਹੌਲੀ-ਹੌਲੀ ਇਸ ਗੱਲ ਨੂੰ 4 ਮਹੀਨੇ ਹੋ ਜਾਂਦੇ ਨੇ। ਉਹਨਾਂ ਦੇ ਜ਼ਿਆਦਾ ਪੈਸੇ ਹੁਣ ਖਰਚ ਹੋ ਚੁੱਕੇ ਸਨ। ਹੁਣ ਸਿਰਫ 30,000 ਰੁਪਏ ਹੀ ਬਾਕੀ ਸੀ। ਜਦੋਂ ਹਰਪ੍ਰੀਤ ਇਹ ਦੇਖਦਾ ਕਿ ਹੁਣ ਥੋੜ੍ਹੇ ਜਿਹੇ ਪੈਸੇ ਹੀ ਰਹਿ ਗਏ ਹਨ, ਤਾਂ ਇੱਕ ਸਵੇਰ ਉਹ ਕੰਮ ਲੱਭਣ ਦਾ ਬਹਾਨਾ ਕਰਕੇ ਘਰ ਤੋਂ ਚਲਾ ਜਾਂਦਾ ਤੇ ਫਿਰ ਮੁੜ ਕੇ ਨਹੀਂ ਆਉਂਦਾ। ਜਦੋਂ ਸਾਰਾ ਦਿਨ ਹਰਪ੍ਰੀਤ ਘਰ ਨਾ ਆਇਆ, ਸੁਮਨ ਨੂੰ ਵੀ ਸਮਝ ਆ ਜਾਂਦਾ ਹੈ ਕਿ ਹਰਪ੍ਰੀਤ ਉਸ ਨੂੰ ਧੋਖਾ ਦੇ ਕੇ ਚਲਾ ਗਿਆ, ਕਿਉਂਕਿ ਪਹਿਲਾਂ ਕਦੇ ਵੀ ਹਰਪ੍ਰੀਤ ਇੰਨਾ ਟਾਈਮ ਘਰ ਤੋਂ ਬਾਹਰ ਨਹੀਂ ਰਿਹਾ ਸੀ। ਸੁਮਨ ਨੂੰ ਹਰਪ੍ਰੀਤ ਦੇ ਘਰ ਪਰਿਵਾਰ ਦਾ ਕੁਝ ਵੀ ਨਹੀਂ ਸੀ ਪਤਾ। ਜਿਸ ਘਰ ਵਿੱਚ ਸੁਮਨ ਰਹਿੰਦੀ ਸੀ, ਉਹ ਘਰ ਵੀ ਕਿਰਾਏ ਤੇ ਸੀ ਤੇ ਉਹਦਾ ਕਿਰਾਇਆ ਵੀ ਦੇਣਾ ਸੀ। ਸੁਮਨ ਲਈ ਹੁਣ ਸਭ ਕੁਝ ਔਖਾ ਹੋਣ ਵਾਲਾ ਸੀ। ਹਰਪ੍ਰੀਤ ਨੂੰ ਗਏ ਨੂੰ ਹੁਣ 4 ਦਿਨ ਹੋ ਗਏ ਸਨ, ਪਰ ਉਹ ਵਾਪਸ ਨਹੀਂ ਸੀ ਆਇਆ। ਘਰ ਦੇ ਅੰਦਰ ਦਾ ਸਮਾਨ ਵੀ ਖਤਮ ਹੋ ਰਿਹਾ ਸੀ। ਸੁਮਨ ਕੋਲ ਇੰਤਜ਼ਾਰ ਕਰਨ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਸੀ। ਨਾ ਹੀ ਤਾਂ ਉਹ ਆਪਣੇ ਮੰਮੀ ਡੈਡੀ ਕੋਲ ਘਰ ਜਾ ਸਕਦੀ ਸੀ ਤੇ ਨਾ ਹੀ ਉਹ ਹਰਪ੍ਰੀਤ ਨੂੰ ਲੱਭ ਸਕਦੀ ਸੀ, ਕਿਉਂਕਿ ਹਰਪ੍ਰੀਤ ਦੇ ਬਾਰੇ ਉਹਨੂੰ ਕੁਝ ਵੀ ਨਹੀਂ ਪਤਾ ਸੀ, ਉਸਦੇ ਘਰ ਦਾ ਤੇ ਨਾ ਹੀ ਉਸਦੇ ਪਰਿਵਾਰ ਦਾ। ਉਸਨੂੰ ਕੁਝ ਨਹੀਂ ਸੀ ਪਤਾ 15 ਦਿਨ ਕਿਵੇਂ ਨਾ ਕਿਵੇਂ ਉਹ ਉਸੇ ਤਰ੍ਹਾਂ ਰਹਿੰਦੀ ਹੈ, ਪਰ ਜਦੋਂ ਉਸਦੀ ਬੱਸ ਹੋ ਜਾਂਦੀ ਹੈ, ਘਰ ਵਿੱਚ ਖਾਣ ਦਾ ਸਮਾਨ ਵੀ ਖਤਮ ਹੋ ਜਾਂਦਾ ਹੈ, ਤਾਂ ਉਹ ਖਾਣ ਦਾ ਜੁਗਾੜ ਕਰਨ ਲਈ ਭੀਖ ਮੰਗਣ ਦਾ ਫੈਸਲਾ ਕਰਦੀ ਹੈ। ਉਹ ਘਰ ਤੋਂ ਦੂਰ ਸੜਕਾਂ ਤੇ ਭੀਖ ਮੰਗਣ ਲੱਗਦੀ ਹੈ, ਕਿਉਂਕਿ ਨੇੜੇ-ਤੇੜੇ ਦੇ ਲੋਕ ਉਸਨੂੰ ਜਾਣਦੇ ਸਨ। ਉਸਨੂੰ ਉੱਥੇ ਰਹਿੰਦੀ ਨੂੰ 4 ਮਹੀਨੇ ਹੋ ਗਏ ਸਨ। ਉਹ ਰੋਡ ਤੇ ਆਪਣੇ ਮੂੰਹ ਨੂੰ ਲੁਕੋ ਕੇ ਲੋਕਾਂ ਤੋਂ ਭੀਖ ਮੰਗਣ ਲੱਗਦੀ ਹੈ। 8 ਦਿਨ ਉਹ ਇਸੇ ਤਰ੍ਹਾਂ ਸੜਕ ਤੇ ਲੋਕਾਂ ਤੋਂ ਭੀਖ ਮੰਗਦੀ ਹੈ ਤੇ ਆਪਣੇ ਖਾਣ-ਪੀਣ ਦਾ ਪ੍ਰਬੰਧ ਕਰਦੀ ਹੈ। ਇੱਕ ਦਿਨ ਮਨਵੀਰ, ਜਿਸ ਦੀ ਸੁਮਨ ਨੇ ਬੇਇੱਜ਼ਤੀ ਕਰਕੇ ਘਰੋਂ ਬਾਹਰ ਕੱਢ ਦਿੱਤਾ ਸੀ, ਉਹ ਆਪਣੇ ਦੋਸਤਾਂ ਨਾਲ ਹਿਮਾਚਲ ਘੁੰਮਣ ਗਿਆ ਹੋਇਆ ਸੀ। ਜਦੋਂ ਉਹ ਉਸ ਰੋਡ ਤੇ ਆਪਣੀ ਗੱਡੀ ਵਿੱਚ ਦੋਸਤਾਂ ਨਾਲ ਆ ਰਿਹਾ ਸੀ ਤਾਂ ਰੋਡ ਤੇ ਬਹੁਤ ਵੱਡਾ ਜਾਮ ਲੱਗਿਆ ਹੋਇਆ ਸੀ, ਜਿਸ ਕਰਕੇ ਮਨਵੀਰ ਦੀ ਗੱਡੀ ਜਾਮ ਵਿੱਚ ਫਸੀ ਹੋਈ ਸੀ ਤੇ ਗੱਡੀ ਵਿੱਚ ਬੈਠੇ ਮਨਵੀਰ ਦੀ ਨਜ਼ਰ ਸੁਮਨ ਤੇ ਪੈਂਦੀ ਹੈ, ਜੋ ਭੀਖ ਮੰਗ ਰਹੀ ਸੀ। ਮਨਵੀਰ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਭਾਵੇਂ ਸੁਮਨ ਨੇ ਆਪਣਾ ਮੂੰਹ ਸਿਰ ਢੱਕਿਆ ਹੋਇਆ ਸੀ, ਪਰ ਫਿਰ ਵੀ ਮਨਵੀਰ ਉਸ ਨੂੰ ਪਹਿਚਾਣ ਲੈਂਦਾ ਹੈ। ਉਹ ਉਸ ਦੇ ਕੋਲ ਜਾ ਕੇ ਸੁਮਨ ਨੂੰ ਕਹਿੰਦਾ ਕਿ ਸੁਮਨ, ਤੂੰ ਇੱਥੇ ਇਸ ਹਾਲਤ 'ਚ ਕੀ ਕਰ ਰਹੀ ਐਂ? ਜਿਵੇਂ ਹੀ ਸੁਮਨ ਮਨਵੀਰ ਨੂੰ ਦੇਖਦੀ ਹੈ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗਦੇ ਹਨ। ਉਸ ਨੂੰ ਕਹਿੰਦੀ ਹੈ ਕਿ ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮਨਵੀਰ ਉਸ ਨੂੰ ਸੰਭਾਲਦਾ ਤੇ ਕਹਿੰਦਾ ਕਿ ਪਹਿਲਾਂ ਤੂੰ ਚੁੱਪ ਹੋ ਜਾ, ਇਹ ਦੱਸ ਤੂੰ ਤਾਂ ਵਧੀਆ ਪਰਿਵਾਰ ਤੋਂ ਸੀ, ਫਿਰ ਅਜਿਹਾ ਕੀ ਹੋ ਗਿਆ ਜੋ ਤੈਨੂੰ ਇਸ ਤਰ੍ਹਾਂ ਭੀਖ ਮੰਗਣੀ ਪੈ ਰਹੀ ਹੈ? ਤੂੰ ਇੰਨੀ ਦੂਰ ਇੱਥੇ ਹਿਮਾਚਲ ਕਿਵੇਂ ਆਈ? ਸੁਮਨ ਰੋ ਰੋ ਕੇ ਆਪਣੀ ਸਾਰੀ ਕਹਾਣੀ ਮਨਵੀਰ ਨੂੰ ਦੱਸਦੀ ਹੈ। ਸਾਰਾ ਕੁਝ ਸੁਣ ਕੇ ਮਨਵੀਰ ਨੂੰ ਸਮਝ ਆ ਜਾਂਦਾ ਹੈ ਕਿ ਉਹ ਮੁੰਡਾ ਠੀਕ ਨਹੀਂ ਸੀ, ਉਹ ਤਾਂ ਸਿਰਫ ਇਹਦਾ ਫਾਇਦਾ ਚੱਕਣਾ ਚਾਹੁੰਦਾ ਸੀ। ਜਦੋਂ ਉਹਦਾ ਮਤਲਬ ਪੂਰਾ ਹੋ ਗਿਆ, ਉਹ ਸੁਮਨ ਨੂੰ ਛੱਡ ਕੇ ਚਲਾ ਗਿਆ। ਮਨਵੀਰ ਉਸ ਨੂੰ ਕਹਿੰਦਾ ਹੈ ਕਿ ਜੋ ਕੁਝ ਹੋ ਗਿਆ ਉਹ ਤਾਂ ਠੀਕ ਹੈ, ਪਰ ਤੂੰ ਆਪਣੇ ਘਰ ਵਾਪਸ ਵੀ ਤਾਂ ਜਾ ਸਕਦੀ ਸੀ। ਪਰ ਸੁਮਨ ਕਹਿੰਦੀ ਹੈ ਕਿ ਮੇਰੇ ਵਿੱਚ ਹੁਣ ਆਪਣੇ ਮਾਂ-ਪਿਓ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ, ਮੈਂ ਘਰ ਤੋਂ ਚੋਰੀ ਕਰਕੇ ਭੱਜੀ ਸੀ। ਇਹ ਸਭ ਕੁਝ ਦੱਸਦੇ ਹੋਏ ਫਿਰ ਤੋਂ ਰੋਣ ਲੱਗਦੀ ਹੈ। ਮਨਵੀਰ ਉਸ ਨੂੰ ਚੁੱਪ ਕਰਵਾ ਕੇ ਆਪਣੇ ਗਲ ਨਾਲ ਲਾ ਲੈਂਦਾ ਹੈ। ਉਹ ਕਹਿੰਦਾ ਕਿ ਸਭ ਕੁਝ ਠੀਕ ਹੋ ਜੂ, ਤੂੰ ਫਿਕਰ ਨਾ ਕਰ। ਉਹ ਕਹਿੰਦਾ ਕਿ ਮੈਂ ਤੇਰੇ ਨਾਲ ਤੇਰੇ ਘਰ ਚੱਲਦਾ, ਤੇਰੇ ਨਾਲ ਧੋਖਾ ਹੋਇਆ। ਪਰ ਸੁਮਨ ਉਸ ਨਾਲ ਜਾਣ ਤੋਂ ਮਨ੍ਹਾ ਕਰ ਦਿੰਦੀ ਹੈ। ਮਨਵੀਰ ਆਪਣੇ ਦੋਸਤਾਂ ਨੂੰ ਕਹਿੰਦਾ, ਮੈਨੂੰ ਕੋਈ ਜ਼ਰੂਰੀ ਕੰਮ ਹੈ, ਮੈਂ ਕੱਲ੍ਹ ਨੂੰ ਵਾਪਸ ਆਵਾਂਗਾ, ਤੁਸੀਂ ਚਲੇ ਜਾਓ। ਫਿਰ ਮਨਵੀਰ ਸੁਮਨ ਨੂੰ ਨਾਲ ਲਿਜਾ ਕੇ ਹੋਟਲ ਤੇ ਖਾਣਾ ਖਵਾਉਂਦਾ ਹੈ ਤੇ ਉਸ ਤੋਂ ਬਾਅਦ ਉਹ ਸੁਮਨ ਨੂੰ ਲੈ ਕੇ ਸਿੱਧਾ ਸੁਮਨ ਦੇ ਘਰ ਜਾਂਦੇ ਨੇ। 6 ਮਹੀਨਿਆਂ ਬਾਅਦ ਆਪਣੀ ਧੀ ਨੂੰ ਇਸ ਹਾਲਤ ਵਿੱਚ ਦੇਖ ਕੇ ਸੁਮਨ ਦੇ ਪਾਪਾ ਬਹੁਤ ਹੀ ਗੁੱਸੇ ਵਿੱਚ ਆ ਜਾਂਦੇ ਹਨ।
ਉਸ ਨੂੰ ਧਮਕਾਉਣ ਲੱਗਦੇ ਆ। ਜਦੋਂ ਮਨਵੀਰ ਕਹਿੰਦਾ ਕਿ ਇਸ ਨਾਲ ਧੋਖਾ ਹੋਇਆ ਤਾਂ ਸੁਮਨ ਦੇ ਪਾਪਾ ਕਹਿੰਦੇ ਕਿ ਇਹਦੀ ਆਪਣੀ ਗਲਤੀ ਹੈ, ਮੈਂ ਤਾਂ ਇਸ ਨੂੰ ਪਹਿਲਾਂ ਹੀ ਸਮਝਾਇਆ ਸੀ, ਮੈਂ ਇਹਨੂੰ ਮਨ੍ਹਾ ਕੀਤਾ ਸੀ, ਚੰਗੀ ਤਰ੍ਹਾਂ ਸਮਝਾਇਆ ਸੀ ਕਿ ਇਸ ਤਰ੍ਹਾਂ ਦੇ ਮੁੰਡੇ ਚੰਗੇ ਨਹੀਂ ਹੁੰਦੇ। ਪਰ ਇਹਨੇ ਸਾਡੀ ਇੱਕ ਗੱਲ ਨਹੀਂ ਮੰਨੀ। ਸੁਮਨ ਦੇ ਡੈਡੀ ਕਹਿੰਦੇ ਕਿ ਇਹਨੇ ਸਾਡੀ ਬਹੁਤ ਬੇਇੱਜ਼ਤੀ ਕਰਵਾਈ ਹੈ, ਹੁਣ ਇਸ ਦੀ ਬਹੁਤ ਬਦਨਾਮੀ ਹੋਵੇਗੀ, ਇਸ ਦੇ ਨਾਲ ਹੁਣ ਕੌਣ ਵਿਆਹ ਕਰਵਾਵੇਗਾ। ਇਸ ਤਰ੍ਹਾਂ ਹੋਣ ਤੋਂ ਬਾਅਦ ਘਰ ਵਿੱਚ ਇੱਕਦਮ ਸ਼ਾਂਤੀ ਦਾ ਮਾਹੌਲ ਬਣ ਜਾਂਦਾ ਹੈ। ਮਨਵੀਰ ਵੀ ਕੁਝ ਦੇਰ ਸੋਚਾਂ ਵਿੱਚ ਪੈ ਜਾਂਦਾ ਹੈ। ਕੁਝ ਦੇਰ ਸੋਚਣ ਤੋਂ ਬਾਅਦ ਮਨਵੀਰ ਕਹਿਣ ਲੱਗਦਾ ਕਿ ਮੈਂ ਸੁਮਨ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਇਹ ਸਭ ਕੁਝ ਸੁਣ ਕੇ ਸੁਮਨ ਮਨਵੀਰ ਦੇ ਪੈਰਾਂ ਵਿੱਚ ਡਿੱਗ ਕੇ ਉਸ ਤੋਂ ਮਾਫ਼ੀ ਮੰਗਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਜੇ ਤੂੰ ਹਜੇ ਵੀ ਮੈਨੂੰ ਅਪਣਾਉਣ ਲਈ ਤਿਆਰ ਹੈ ਤਾਂ ਮੈਂ ਸਾਰੀ ਉਮਰ ਤੇਰੀ ਗੁਲਾਮੀ ਕਰਾਂਗੀ, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਗਲਤੀ ਹੋ ਗਈ ਸੀ। ਭਾਵੇਂ ਮਨਵੀਰ ਸਭ ਕੁਝ ਜਾਣਦਾ ਸੀ ਕਿ 5 ਮਹੀਨੇ ਕਿਸੇ ਹੋਰ ਮੁੰਡੇ ਨਾਲ ਰਹਿ ਕੇ ਆਈ ਹੈ, ਪਰ ਇਸ ਦੇ ਬਾਵਜੂਦ ਵੀ ਉਸ ਨਾਲ ਵਿਆਹ ਕਰਵਾਉਣ ਲਈ ਤਿਆਰ ਹੋ ਜਾਂਦਾ ਹੈ। ਉਹ ਕਹਿੰਦਾ ਕਿ ਮੈਂ ਤਾਂ ਸੁਮਨ ਦੀ ਉਡੀਕ ਵਿੱਚ ਹਜੇ ਤੱਕ ਵਿਆਹ ਵੀ ਨਹੀਂ ਕਰਵਾਇਆ ਸੀ। ਮਨਵੀਰ ਆਪਣੇ ਘਰੇ ਸਾਰੀ ਗੱਲ ਸੱਚ-ਸੱਚ ਦੱਸ ਦਿੰਦਾ ਹੈ। ਉਹ ਸੁਮਨ ਬਾਰੇ ਵੀ ਸਭ ਕੁਝ ਸੱਚ-ਸੱਚ ਦੱਸ ਦਿੰਦਾ ਹੈ। ਸਭ ਕੁਝ ਸੁਣ ਕੇ ਵੀ ਮਨਵੀਰ ਦੇ ਮਾਂ-ਪਿਓ ਵੀ ਹਾਮੀ ਭਰ ਦਿੰਦੇ ਨੇ, ਕਿਉਂਕਿ ਮਨਵੀਰ ਸੁਮਨ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਅਤੇ ਮਾਪੇ ਆਪਣੇ ਪੁੱਤ ਨੂੰ ਖੁਸ਼ ਦੇਖਣਾ ਚਾਹੁੰਦੇ ਸਨ। ਇਸ ਤੋਂ ਬਾਅਦ ਇੱਕ ਵਧੀਆ ਦਿਨ ਦੇਖ ਕੇ ਦੋਨਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਸੁਮਨ ਹੁਣ ਕਾਫੀ ਸੁਧਰ ਗਈ ਸੀ। ਉਹ ਘਰ ਵਿੱਚ ਬਹੁਤ ਵਧੀਆ ਢੰਗ ਨਾਲ ਰਹਿੰਦੀ ਹੈ, ਮਨਵੀਰ ਦੇ ਮਾਤਾ-ਪਿਤਾ ਦੀ ਸੇਵਾ ਕਰਦੀ ਹੈ। ਉਹਨਾਂ ਦੇ ਇੱਕ ਬੱਚਾ ਵੀ ਹੋ ਗਿਆ। ਮਨਵੀਰ ਤੇ ਸੁਮਨ ਹੁਣ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰਦੇ ਹਨ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।